ਭੈਣ ਦੇ ਕਿਵੇਂ ਮੱਚੇ ਪਏ ਆ। ਕੋਈ ਨਾ ਮੱਚ ਲਓ, ਆਪਾਂ ਨੂੰ ਕਿ ਹਜੇ ਤਾਂ ਉਹ ਆਉਣਗੇ ਦੋਨੇ ਆ ਗਏ।
ਓਏ ਹੋਰ ਬਾਈ?
ਉਹ ਠੀਕ ਆ, ਮੈਂ ਤੁਹਾਨੂੰ ਹੀ ਬੁਲਾਉਂਦਾ ਸੀ ਯਾਰ।
ਓਏ ਸਾਨੂੰ ਕੀ ਬੁਲਾਉਂਦਾ ਸੀ?
ਅੱਛਾ।
ਆ ਪਿੰਡ 'ਚ ਗੱਲ ਜੀ ਸੁਣਦੇ ਆ ਸੀ ਯਾਰ।
ਹਾਂ ਸੱਚੀ ਆ, ਉਹ ਖੁਸ਼ੀ ਮਨਾਓ ਖੁਸ਼ੀ।
ਉਹ ਖੁਸ਼ੀ ਕਾਹਦੀ ਮਨਾਉਣੀ ਆ ਕੰਜਰਾ ਤੇਰੀ ਯਾਰ, ਹੁਣ ਤਾਂ ਮਟੀ ਲਾਉਣ ਦਾ ਟਾਈਮ ਹੋ ਗਿਆ, ਤੂੰ ਵਿਆਹ ਕਰਾਉਂਦਾ ਫਿਰਦਾ ਹੈ।
ਉਹ ਨਹੀਂ ਨਹੀਂ, ਵਧੀਆ ਮਿਲ ਗਿਆ ਆਪਾਂ ਨੂੰ ਪਰਿਵਾਰ, ਜ਼ਿਮੀਂਦਾਰ ਪਰਿਵਾਰ ਆ।
ਹਾਂ।
ਕੁੜੀ ਵਧੀਆ ਪੜ੍ਹੀ ਲਿਖੀ ਵੀ ਆ, ਹਿਸਾਬ ਕਿਤਾਬ ਕਰ ਲਿਆ ਕਰੂ ਬੁੱਝੜੋ। ਆਪਾਂ ਤਾਂ ਪਿੱਛੇ ਹੀ ਵਗ ਗਏ ਇੰਨਾ ਚਿਰ, ਜੇ ਆਪਾਂ ਨੂੰ ਤਾਂ ਪੜ੍ਹਿਆ ਲਿਖਿਆ ਨਹੀਂ ਸੀ ਕੋਈ। ਤੇ ਨਜ਼ਾਰਾ ਬਾਈ, ਸਾਰੀ ਗੱਲ ਫਾਈਨਲ ਹੋ ਗਈ। ਲੱਖ ਰੁਪਈਆ ਵਿਚੋਲੇ ਨੂੰ ਦੇਣਾ। ਉਹ ਕੁੜੀ ਨਾ, ਉਹਦੇ ਮਾਂ ਪਿਓ ਨਹੀਂ ਹੈਗਾ, ਮਾਂ ਤਾਂ ਹੈਗੀ ਆ, ਉਹ ਗਰੀਬ ਸੀ। ਤਿੰਨ ਲੱਖ ਉਹਨਾਂ ਨੂੰ ਦੇਣਾ ਬਸ। ਚਾਰ ਲੱਖ ਚ ਉਹ ਤੇ ਲੱਖ ਦੋ ਲੱਖ ਆਪਣਾ ਪਾਰਟੀ ਤੇ ਲੱਗੂਗਾ ਹੀ। ਹੁਣ ਯਾਰ ਬੇਲੀ ਆਉਣਗੇ ਅਸਲਾ ਲੈ ਕੇ, ਗੱਲ ਬਣਦੀ ਆ।
ਓਏ ਤੂੰ ਯਾਰ ਊਂ ਨਾ ਫਾਜੀ ਕਿਸੇ ਨਾਲ, ਕੋਈ ਠੱਗੀ ਮਾਰ ਕੇ ਭਾਜੂ ਤੇਰੇ ਨਾਲ।
ਆਹੋ, ਬੀਸੀਏ ਥਾਈ ਹੋਈਆਂ ਹੈਗੀਆਂ ਠੱਗੀਆਂ।
ਉਹ ਨਹੀਂ ਨਹੀਂ, ਦੇਖ ਤੁਸੀਂ ਤਾਂ ਮੇਰੇ ਭਾਈ ਹੋ, ਉਹ ਤਾਂ ਨਹੀਂ ਜਾਂਦੀਆਂ ਦੋਨੇ, ਤੁਸੀਂ ਚੱਲਿਓ।
ਹਾਂ। ਅੱਛਾ।
ਆਪਾਂ ਨੇ ਜਾਣਾ ਉਹਨਾਂ ਦੇ ਘਰੇ, ਬੁਲਾਇਆ ਉਹਨਾਂ ਨੇ ਆਪਾਂ ਨੂੰ। ਐਂ ਨਹੀਂ ਹੈਗਾ, ਕੱਚੀ ਗੱਲ ਨਹੀਂ ਹੈਗੀ। ਉਹਨੇ ਇੱਕ ਉਹ ਤਾਂ ਆਪਣੇ ਪਿੰਡ ਵਾਲਾ ਬੱਬੂ ਕਰਾਉਂਦਾ ਯਾਰ, ਉਹਨਾਂ ਦਾ ਕਿੰਨੇ ਰਿਸ਼ਤੇ ਕਰਾਏ ਨੇ, ਉਹ ਕਿ ਕੱਚੀਆਂ ਗੱਲਾਂ ਕਰਦਾ।
ਉਹ ਕਿਹੜੇ ਰਿਸ਼ਤੇ ਯਾਰ ਕੰਜਰਾ, ਮੈਨੂੰ ਲੱਗਦਾ ਤੂੰ ਸਾਡੇ ਜਵਾਕਾਂ ਦੀ ਰੋਟੀ 'ਚ ਵੀ ਲੱਤ ਮਾਰੇਂਗਾ।
ਕਾਹਦੀ ਬਾਈ ਤੁਹਾਡੇ ਲੱਤ ਮਾਰੂ? ਮੈਨੂੰ ਉਦੋਂ ਤਾਂ ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਯਾਰ, ਰੋਟੀ ਨਹੀਂ, ਪਾਣੀ ਨਹੀਂ, ਦਾਲ ਨਹੀਂ, ਦੱਪਾ ਨਹੀਂ। ਹੁਣ ਤੁਸੀਂ ਐਂ ਕਰਦੇ ਹੋ ਯਾਰ।
ਤੈਨੂੰ ਸਾਰਾ ਕੁਝ ਤਾਂ ਮਿਲਦਾ ਓਏ, ਬੈਠੇ ਨੂੰ ਤੈਨੂੰ ਪੂਜਦੀਆਂ ਯਾਰ ਉਹ।
ਉਹ ਫੋਕੇ ਲਾਂਭੇ ਦੇ ਨਾ ਬਾਈ ਯਾਰ, ਗੱਲ ਹੈ ਕੋਈ ਯਾਰ ਇਹ?
ਉਹ ਓਏ ਆਏ ਉਹ ਤਾਂ ਹਜੇ ਵੱਡੀ ਤਾਂ ਠੀਕ ਆ, ਤੇਰੇ ਤਾਂ ਵੱਢ ਖਾਣੀ ਆ, ਐ ਪੈਂਦੀ ਆ, ਸੌ ਕੁਛ ਬੋਲਦੀ ਆ।
ਓਏ ਨਹੀਂ, ਉਹਦਾ
ਹਾਂ,
ਕੀ ਗੱਲ ਹੋ ਗਈ?
ਸੁਭਾਅ ਥੋੜਾ ਜਿਹਾ ਉਹ-
ਸਾਨੂੰ ਦੱਸ ਦੋ।
ਹੁਣ
ਆ ਲੈ।
ਕੌਣ ਆ ਵੱਢ ਖਾਣੀ?
ਦੱਸੀਏ ਕਿ ਓਏ ਯਾਰ ਇਹਦੀ
ਹਾਂ।
ਲੈ ਦੱਸ ਦੇ ਹੁਣ।
ਗੱਲ ਕਰਦਾ ਭਾਈ, ਮੈਂ ਤਾਂ ਮੂੰਹ ਤੇ ਕਹਿਣਾ ਪੈਂਦੀ ਆ, ਸੌ ਕੁਛ ਬੋਲਦੀ ਆ, ਮੈਂ ਇੱਥੇ ਤਾਂ ਹੁਣ ਜਰਿਆ ਨਹੀਂ ਜਾਂਦਾ।
ਚੱਲ ਕੋਈ ਨਹੀਂ ਬਾਈ, ਛੋਟੀ ਆ ਫੇਰ ਕੀ ਹੋ ਗਿਆ?
ਹਾਂ, ਛੋਟੀ ਕੋਈ ਨਹੀਂ ਭਾਈ, ਤਿੱਖੀ ਆ ਪੂਰੀ।
ਹਾਂ।
ਜੇ ਕਹਿਣਾ ਤਾਂ ਮੈਂ
ਓ ਯਾਰ ਕਈ ਵਾਰ ਘਰ ਦੇ ਕੰਮ ਧੰਦਿਆਂ 'ਚ ਆਇਆ ਹੁੰਦਾ, ਆਕਿਆ ਪਿਆ ਹੁੰਦਾ ਅਗਲਾ, ਉਦੋਂ ਛੇੜ ਦਿੰਨਾ ਯਾਰ ਤੂੰ।
ਫਿਰ ਤੁਸੀਂ
ਹੁਣ ਬਾਈ ਕਿਹੜਾ ਘੱਟ ਆ? ਲੋ ਬੱਬੂ ਨੂੰ ਬੁਲਾਈ ਬੈਠਾ ਸੀ ਪਿੰਡ ਚੋਂ ਕਿ ਮੈਨੂੰ ਸਾਕ ਕਰਾ ਦੇ ਕਿ ਪੰਜਾਹ ਹਜ਼ਾਰ ਦੇ ਦੂ ਲੈ।
ਹਾਂ ਲੈ, ਉਹਨੂੰ ਮੇਰੇ ਸਾਲੇ ਨੂੰ ਕੋਈ ਘਰੇ ਨਹੀਂ ਵਾੜ ਕੇ ਰਾਜੀ।
ਤੇ ਆਹ ਦੋ ਲੱਖ ਪਤਾ ਨਹੀਂ ਕਿਹੜੀ ਤੀਵੀਂ ਨੂੰ ਦੇਈ ਬੈਠਾਗਾ ਪਿੰਡ 'ਚ।
ਹਾਂ ਲੈ।
ਉਹ ਯਾਰ ਮੈਂ ਤਾਂ ਕਿਸੇ ਨੂੰ ਤੇ ਮੈਂ ਇਹ ਦੋ ਲੱਖ ਦੇ ਫੋਨ ਚੱਕੀ ਫਿਰਦੀ ਆ। ਦੱਸੋ ਪਹਿਲਾਂ ਤਾਂ ਇਹਨੇ ਹੱਬਾ, ਮੇਰੀ ਗੱਲ ਸੁਣ ਲਓ ਯਾਰ, ਪਹਿਲੀ ਗੱਲ ਤਾਂ ਸੰਗ ਸ਼ਰਮੀ ਲਾ ਲਈ ਆਪਣੇ ਘਰੇ, ਕਿਹੜੀ ਕਿੱਧਰ ਖੜੀ ਆ, ਕਿਹੜੀ ਕਿੱਧਰ ਖੜੀ ਆ, ਇਹਨਾਂ ਨੂੰ ਐਂ ਨਹੀਂ ਪਤਾ ਕਿੱਧਰ ਖੜਦੇ ਹੁੰਦੇ ਆ।
ਓ ਯਾਰ ਕਾਹਦੀ?
ਉਹ ਤਾਂ
ਲੈ ਖੜਨ ਨਾਲ ਕੀ ਹੋ ਜਾਊਗਾ ਫਿਰ, ਘਰ ਦੇ ਮੈਂਬਰੀ ਨੇ।
ਹਾਂ ਹਾਂ।
ਓ ਮੈਂ ਫਿਰ ਮੇਰੇ ਵਾਰੀ ਤਾਂ ਤੁਹਾਡੇ ਸੱਪ ਲੜਦੇ ਐਂ ਕਰਕੇ।
ਓਏ ਕੰਜਰਾ ਤੂੰ ਵੱਡਾ ਹੈ ਯਾਰ, ਤੇਥੋਂ ਇਹ ਵਿਚਾਰੀਆਂ ਲੈ ਘੁੰਡ ਵੀ ਨਹੀਂ ਕੱਢਦੀਆਂ, ਹੋਰ ਦੱਸ ਤੂੰ ਕੀ ਭਾਲਦਾ ਹੈ?
ਉਹ ਵੱਡਾ ਵੱਡਾ ਕਹਿ ਕੇ ਮਾਰਤਾ ਉਹ ਤੇ ਦੋ ਸਾਲਾਂ ਦਾ ਫਰਕ ਆ ਯਾਰ ਆਪਣੇ ਹੈ ਕਿ ਜੇ ਮੈਂ ਵੱਡਾ ਸੀ ਤੁਹਾਨੂੰ ਪਾਲਦਾ ਪਲੋਸਦਾ, ਕੋਈ ਗੁਨਾਹ ਕਰਤਾ, ਇਹਨੂੰ ਪੜ੍ਹਾ ਲਿਖਾਤਾ।
ਘੁੰਡ ਕੀ ਕੱਢ ਗਏ ਬਾਈ? ਨਾਲੇ ਘੁੰਡ ਕੀ ਕੱਢ ਗਿਆ? ਸਾਰਾ ਦਿਨ ਤਾਂ ਬੋਲ ਮਾਰੀ ਜਾਂਦਾ ਰਹਿੰਦਾ ਹੈਗਾ।
ਸੌਕਣ ਹੈ ਤਾਂ ਮੇਰੀ ਸੌਕਣ ਆ, ਇਹ ਤਾਂ ਤੇਰੀ ਦੂਜੀ ਤੀਵੀਂ ਬਣੀ ਪਈ ਐ, ਇੰਨਾ ਆਡੇ ਲਾਉਂਦਾ ਮੇਰੇ ਨਾਲ।
ਹਾਂ। ਹੋਰ ਯਾਰ ਕੰਜਰਾ, ਤੀਵੀਆਂ ਨਾਲੋਂ ਵੱਧ ਤੂੰ ਹੋ ਗਿਆ ਯਾਰ।
ਉਹ ਭਾਈ ਕਹਿੰਦੇ ਹੁੰਦੇ ਨਾ, ਵੱਡੇ ਵੱਡੀ ਉਮਰ ਚ ਆ ਕੇ ਬੰਦੇ ਦਾ ਦਿਮਾਗ ਜਵਾਕਾਂ ਵਰਗਾ ਹੋ ਜਾਂਦਾ, ਇਹਦਾ ਵੀ ਹੱਲਿਆ ਫਿਰਦਾ ਹੀ।
ਹਾਂ। ਓਏ ਹੋਰ ਬਈ ਯਾਰ।
ਕੋਈ ਨਾ ਬਾਈ, ਹੱਲਿਆ ਫਿਰਦਾ, ਮੈਂ ਤੁਹਾਥੋਂ ਕੁਝ ਨਹੀਂ ਮੰਗਦਾ। ਜਿਹੜਾ ਮੇਰੇ ਕੋਲੇ ਆਪਦੇ ਪੈਸੇ ਆ, ਮੈਂ ਉਹਦੇ ਨਾਲ ਕੋਠੀ ਪਾ ਦੂੰ ਵਿਆਹ ਤੋਂ ਪਹਿਲਾਂ।
ਤੂੰ ਇੱਕ ਰੁਪਿਆ ਦੇ ਕੇ ਦਿਖਾਈ, ਮੈਂ ਇੱਥੋਂ ਸੰਗੀ ਦੱਬ ਦੂੰ ਇਹਦੀ ਮੈਂ।
ਹਾਂ, ਐਂ ਬਾਈ ਕਿਵੇਂ ਦੇਣਗੇ ਤਾਂ?
ਤੂੰ ਦੱਬ ਕੇ ਗਏ ਦਿਖਾਈ ਕਿ ਠਾਣਾ ਦਿਖਾ ਦੂੰ।
ਅੱਗੇ ਵਾਲਾ ਨਹੀਂ ਰਿਹਾ ਹੁਣ ਮੈਂ, ਮੇਰਾ ਵੀ ਪੂਰਾ ਗੁੱਸਾ ਮੇਰੇ
ਉਹ ਮੈਂ ਤੈਨੂੰ ਦੱਸਦਾ,
ਆਹ ਦੇਖ ਲਓ, ਉਂਗਲ ਤੇ ਚੜਿਆ ਹੋਇਆ ਕਿਸੇ ਦੀ ਉਂਗਲ ਤੇ।
ਮਨ 'ਚ। ਹਾਂ,
ਉਹ ਮੇਰੇ ਵਾਲੇ ਰਿਸ਼ਤੇਦਾਰ ਤਾਂ ਕੰਜਰ ਦੇ ਨਰਮ ਜੇ ਨੇ, ਜੇ ਕਿਤੇ ਜੱਸੀ ਨੇ ਆਪਦੇ ਸਹੁਰੇ ਸੰਤਰ ਪੇਕੇ ਸੰਤਰੇ ਨਾ, ਤੇਰਾ ਕੰਜਰ ਦੇ ਐਡੇ ਐਡੇ ਟੁਕੜੇ ਕਰ ਦੇਣਗੇ।
ਮੇਰੇ ਕਾਹਦੇ ਕਰਨਗੇ ਬਾਈ?
ਓਏ ਹੋਰ ਜਦੋਂ ਹਟਦਾ ਨਹੀਂ ਤੂੰ।
ਸੋਨੂੰ ਵਿਆਹ ਦਾ, ਸੋਨੂੰ
ਜਦੋਂ ਪੁੱਠੇ ਕੰਮ ਕਰਦਾ ਤੂੰ।
ਤੇ ਤੇਰੇ ਨਾ ਸੌਰੀ ਨਰਮ ਨੇ, ਇਹਨੂੰ ਮੈਂ ਮੇਰੇ ਬਾਰੇ ਪੁੱਛ ਕੇ ਦੇਖ, ਇਹਨੂੰ ਕੱਲੀ ਮੈਂ
ਜ਼ਮੀਨ।
ਆਹੋ
ਇਹ ਤਾਂ ਮਰਨੇ ਦਾ ਹਾਲ ਉਹ ਹੋਇਆ ਪਿਆ, ਲੀਲੇ ਢੋਲ ਬੰਦ ਕਰਨ
ਮੈਂ ਗੱਲ ਸੁਣ ਲਾ ਓਏ,
ਨਹੀਂ, ਤੂੰ ਨਾ ਐ ਬੋਲਿਆ ਕਰ,
ਵਾਲਾ।
ਹਾਂ
ਨਾ ਬੋਲਿਆ ਕਰ।
ਤੂੰ ਆ ਪੜਿਆ ਲਿਖਿਆ, ਗੱਲ ਸੁਣ ਲਾ। ਮੈਂ ਅੱਜ ਭਾਈ ਸਰਪੰਚ ਨੂੰ ਕਹਿ ਕੇ ਥਾਣੇ 'ਚ ਦਰਖਾਸਤ ਦੇ ਕੇ ਆਉਣਾ ਵੀ ਰਾਤ ਬਰਾਤੇ ਮੈਨੂੰ ਕੁਝ ਹੋ ਗਿਆ ਤਾਂ ਤੁਸੀਂ ਚਾਰੇ ਮੇਰੇ ਜ਼ਿੰਮੇਵਾਰ ਹੋ।
ਲੈ ਦੱਸ, ਮੈਂ ਮਰ ਜਾ।
ਮੈਨੂੰ ਪਤਾ ਰਾਤ ਨੂੰ ਦੱਬੋਗੇ।
ਓਏ ਅਸੀਂ ਕਿਉਂ ਦੱਬਾਂਗੇ ਤੈਨੂੰ?
ਪਤਾ ਨਹੀਂ ਕਿਹਨੇ ਤੈਨੂੰ ਪੱਟੀ ਪੜਾਈ ਆ ਇਹ ਜੀ।
ਕੰਜਰ ਦੇ ਦੱਬਣਗੇ ਤੈਨੂੰ ਉਹ ਜਿਹਦੀ ਉਂਗਲ ਤੇ ਚੜਿਆ ਤੂੰ।
ਮੈਂ ਤਾਂ ਤੁਹਾਡਾ ਨਾਂ ਲਿਖਾਊਂਗਾ ਭਰਾਵਾ ਤੇ ਥਾਣੇ ਜਾ ਕੇ ਵੀ ਜੇ- ਹਾਂ ਕਿ ਮੈਨੂੰ ਕਰ ਦੋ, ਮੇਰੇ ਨਾਂ ਆ, ਮੇਰੇ ਤਾਂ ਨਾਂ ਆ ਸੱਤ ਕਿੱਲੇ ਤੇ।
ਇਹਨੂੰ ਬੇਦਖਲ ਕਰੋ ਵੀ ਘਰੋਂ।
ਆ ਨੌ ਆ ਤੇਰੇ, ਬੰਦੀ ਕਰਾਵਾਂਗੇ ਅਸੀਂ ਬੰਦੀ।
ਹਾਂ, ਕ- ਕਰਾ ਦੇ, ਕਰਾ ਦੇ ਜਿਹੜੀ ਮਰਜ਼ੀ, ਮੈਥੋਂ ਨਹੀਂ ਹੋਊਗੀ।
ਹਾਂ
ਆਹ
ਹਾਂ, ਖੁੱਡ
ਹੈ
ਸੱਤ ਕਿੱਲਿਆਂ ਦੇ ਸਿਰ ਤੇ ਨਾ ਪਤਾ
ਕਿਤੋਂ।
ਓਏ ਭੁੱਖੇ ਮਰ ਜਾਓਗੇ, ਆੜਤੀਆ
ਨਹੀਂ ਕੀ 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 ਜਾਂਦਾ।
ਆ
ਤੁਹਾਨੂੰ ਪੰਜੀ ਨਹੀਂ ਦਿੰਦਾ। ਇਹਨੂੰ ਤਾਂ ਪਤਾ ਮੈਥੋਂ ਬਿਨਾ ਮੈਂ ਸਾਰੇ ਬੰਦ ਕਰ ਦੂੰ ਜਿਹੜੇ ਦੋ ਦੋ ਰੁਪਏ ਲਿਆਉਣੇ ਹੋ। ਦੇਖ ਲਓ।
ਜੀ ਪਤਾ ਕੁੜੀ ਕੁੜੀ ਪਤਾ ਕੀ ਕਹਿੰਦਾ?
ਹਾਂ
ਕਹਿੰਦਾ ਕੁੜੀ ਹੈਗੀ ਪੱਚੀ ਛੱਬੀ ਸਾਲਾਂ ਦੀ। ਬਾਈ ਕੀ ਕੀ ਉਹ ਇਹਦੇ ਨਾਲ ਨਿਭਾ ਲੂਗੀ ਬੁੜੇ ਨਾਲ?
ਹਾਂ,
ਮੈਂ ਤਾਂ ਆਇਆ
ਨਾਲੇ ਜਦੋਂ ਅਸੀਂ ਐਂ ਕਹਤਾ ਭਾਈ ਅਸੀਂ ਆਪ ਸਾਫ਼ ਕਰਾਵਾਂਗੇ,
ਹੋਰ ਤੇਰੇ ਵਾਲਾ ਤਾਂ ਮੁੰਡਾ, ਮੈਂ ਬੁੜਾ, ਇਹ ਦੋ ਸਾਲਾਂ ਦਾ ਫਰਕ ਆ ਸਾਡਾ।
ਓਏ ਉਹ ਜੇ ਟਾਈਮ
ਮਰਨੇ ਉਹਦਾ ਉਮਰ ਨਾਲ ਹੋ ਗਿਆ, ਤੂੰ ਮੈਨੂੰ ਨਾ
ਆਹ
ਜੇ
ਹਸਾ।
ਉਮਰ ਨਾ ਹੋ ਜਾ।
ਟਾਈਮ ਸਿਰ ਤੇ ਵਿਆਹ ਕਰਾਇਆ ਹੁੰਦਾ, ਪੱਚੀ ਛੱਬੀ ਸਾਲਾਂ ਦੇ ਤੇਰੇ ਜਵਾਕ ਹੁੰਦੇ ਅੱਜ।
ਹਾਂ
ਆ
ਉਹ ਫਿਰ ਸੋਡਾ ਕਰਨ ਲੱਗ ਗਿਆ ਬਾਲਣ ਫੂਕਣਾ। ਮੈਨੂੰ ਤਾਂ ਆਈ ਸੀ ਸੋਡੇ ਪਰਿਵਾਰ ਮੇਰੇ, ਸੋਡੇ ਪਰਿਵਾਰ ਮੇਰੇ ਪਰਿਵਾਰ ਆ, ਪਰ ਹੁਣ ਪਤਾ ਲੱਗਦਾ ਸਾਰਾ ਸੋਡੇ ਸੋਡੇ ਪਰਿਵਾਰ ਹੀ ਆ।
ਅਗਲੀ ਲੁੱਟ ਖਸੁੱਟ ਕੇ ਸਾਰਾ ਕੁਝ ਲੈ ਜੂਗੀ।
ਮੇਰੇ ਤਾਂ ਗਲ ਫੜਦੇ ਹੋ ਗਲ।
ਬਾਈ ਸੌ ਲੱਗੇ, ਇਹਨੂੰ ਨਾ ਇਹ ਜਿਹੀ ਤੀਵੀਂ ਮਿਲੂਗੀ, ਇਹਨੂੰ ਲੀਲੇ ਢੋਲ ਚ ਬੰਦ ਕਰਕੇ ਨਾ ਉਹ ਡਰਮ ਚ ਪਾ ਕੇ ਸਾਡੇ ਤੇ ਜਾਊਗੀ।
ਹਾਂ,
ਯਾਰ ਉਹਦੇ ਹੱਥੋਂ ਤਾਂ ਮੈਂ ਭਾਵੇਂ ਘੰਟੇ ਬਾਅਦ ਮਰ ਜਾ, ਪਰ ਸੋਨੂੰ ਨਹੀਂ ਕੁਛ ਦਿੰਦਾ।
ਓਹੋ ਭਾਈ, ਕਾਹਨੂੰ ਮਰ ਜੇ, ਐਂ ਤਾਂ ਅਸੀਂ ਕਹਿੰਦੀਆਂ ਨਹੀਂ ਹੈਗੀਆਂ।
ਹਾਂ, ਹੁਣ ਜ਼ਮੀਨ ਸੋਨੂੰ ਨਹੀਂ ਦੇ ਕੇ ਜਾਂਦਾ, ਬਸ ਉਹਨੂੰ ਦੱਸ ਸੀ ਮੈਂ ਗੱਲ।
ਉਹ ਇਦੂ ਦਾ ਕੰਜਰਾ ਫਿਰ ਗੁਰਦੁਆਰੇ ਦੇ ਨਾਂ ਲਵਾ ਦੇ, ਸਾਰਾ ਪਿੰਡ ਚੰਗਾ ਤਾਂ ਆਖੂਗਾ।
ਕਿਉਂ ਲਵਾ ਦੇ ਭਾਈ ਕਿਸੇ ਦਾ ਨਾਂ, ਰੋਟੀ ਇੱਥੇ ਦਿੰਦੇ ਆ ਜਦੋਂ।
ਚੱਲ ਐਂ ਕਰ ਲੈਣਾ ਫਿਰ, ਨਹੀਂ ਕਰਾਉਂਦਾ ਵਿਆਹ ਜੇ ਤੈਨੂੰ ਇੰਨਾ ਦੁੱਖ ਆ ਗੁਰਦੁਆਰੇ ਦਾ। ਮੈਨੂੰ ਤਾਂ ਉਹ ਵੀ ਹੋ ਜੂ, ਮੇਰੇ ਕੋਲ ਪਿਆ ਤੀਹ ਲੱਖ ਜ਼ਮੀਨ।
ਬਸ ਭਾਈ ਗੱਲ ਸੁਣ ਲੈ, ਬੱਬੂ ਨਾ ਆਵੇ ਇੱਥੇ, ਸਾਕ
ਹਾਂ
ਆਹੋ
ਅਸੀਂ ਕਰਾਵਾਂਗੇ ਤੈਨੂੰ ਜੇ ਕਰਾਇਆ।
ਉਹਦੇ ਨਾਲ ਪਹਿਲਾਂ ਤੇਰੀਆਂ ਲੱਤਾਂ ਤੋੜੀਆਂ ਜਾਣਗੀਆਂ।
ਚੱਲ ਭਾਈ,
ਤੇਰੇ ਪਰ ਤੇਰੀਆਂ ਭਰਜਾਈਆਂ ਹੀ ਕਰਾ ਦੇਣਗੀਆਂ
ਹਾਂ,
ਚੱਲ ਕਰਾ ਦੇਣ।
ਬਸ।
ਆਹੋ,
ਇਹਨਾਂ ਕੋਲੇ ਛੇ ਦਿਨ ਨੇ, ਸੱਤਵੇਂ ਦਿਨ ਤਾਂ ਬਰਾਤ। ਹਾਂ ਹਾਂ ਹਾਂ।
ਉਹ ਐਡੀ ਛੇਤੀ ਨਾ ਹੁਣ ਹੱਥਾਂ ਤੇ ਸਰੋਂ ਜੰਮਦੀ।
ਲੈ ਇਹ ਭੈਣ ਦਾ ਅੱਡ ਯਾਰ ਸਰੋਂ ਹੱਥਾਂ ਤੇ ਜਮਾਉਂਦਾ ਯਾਰ।
ਹਾਂ
ਮੈਨੂੰ ਬਈ ਸੱਤ ਦਿਨ ਕਿਹਾ ਉਹਨਾਂ ਨੇ, ਬਸ ਉੱਥੇ ਹੀ ਨਿਬੜ ਜੂ ਕੰਮ।
ਚੱਲ ਕੋਈ ਨਹੀਂ,
ਬਾਹਲਾ ਕਰ ਦਿਓ, ਭੂਆ ਵਰਗੀ ਨੂੰ ਸੱਦ ਲਓ।
ਚੱਲ ਕੋਈ ਨਾ, ਪੰਜ ਦਿਨਾਂ 'ਚ ਹੀ
ਹਾਂ
ਚੱਲ ਨੀ ਦੀਪੀ, ਕਰ ਹਿੰਮਤ।
ਕਰਾ ਤੂੰ, ਛੇ ਦਿਨਾਂ 'ਚ।
ਕੋਈ ਨਹੀਂ।
ਵੇ ਕਿਉਂ ਰੌਲਾ ਪਾਇਆ ਭਾਈ, ਕਾਹਦੇ ਵਾਸਤੇ?
ਉਹ ਪੁੱਛਣਾ ਮਾਈ, ਉਹ ਬੱਬੂ ਨੇ ਛਾਪਾ ਛੇੜਾ ਮੇਰਾ ਸਾਲਾ, ਇਹਨੂੰ ਕਹਿੰਦਾ ਕਿ ਸਾਕ ਕਰਾਉਣਾਗਾ,
ਆ ਬੇਬੇ ਕਹਿੰਦਾ ਬ- ਬੱਬੂ ਦੇ ਮਗਰ ਲੱਗ।
ਤਾਈ ਗੱਲ ਸੁਣ ਲੈ ਇੱਕ, ਸਾਰੀ ਉਮਰ ਤੂੰ ਦੇਖਿਆ ਮੈਂ ਇਹਨਾਂ ਨੂੰ ਪਾਲਿਆ ਪਲੋਸਿਆ, ਨਾ ਤਾਂ ਕੱਪੜੇ ਧੋਣੀਆਂ ਨਾ ਰੋਟੀ ਟੁੱਕ ਦਿੰਦੀ ਆ।
ਠੱਗੀ ਮਾਰ ਕੇ ਤੁਰ ਜੂ।
ਕਹਿੰਦੀ ਜੇ ਹੁਣ ਬੰਦੇ ਦਾ ਵੀ ਜੀ ਕਰਦਾ ਵੀ ਆਹ ਚੀਜ਼ ਖਾਣੀ ਆ, ਚਲਾ ਕੇ ਮਾਰਦੀਆਂ, ਬਾਹਰ ਬਣਦੀਆਂ ਚੰਗੀਆਂ, ਅੰਦਰ ਮੇਰੀ ਸੰਗੀ ਦੱਬਦੀਆਂ। ਹੁਣ ਭਾਈ ਮੈਨੂੰ ਆ ਗਿਆ ਰਿਸ਼ਤਾ, ਕੁੜੀ ਆ ਵਧੀਆ ਜ਼ਿਮੀਂਦਾਰਾਂ ਦੀ, ਚੱਲ ਉਹ ਗਰੀਬ ਨੇ, ਚੱਲ ਮੇਰਾ ਹੱਥ ਪੈਂਦਾ, ਤੈਨੂੰ ਵੀ ਪਤਾ ਹੱਥ ਤਾਂ ਮੇਰਾ ਕਿੰਨਾ ਪੈਂਦਾ।
ਲੈ ਦੇਖ ਲੈ ਭਾਈ,
ਤੁਹਾਨੂੰ ਪਤਾ ਹੀ ਆ ਤੁਹਾਡੇ ਕਿੰਨੀ ਚੱਲਦੇ ਆ ਹਿਸਾਬ ਕਿਤਾਬ।
ਬੇਕਰਤੂਤਾ ਬੇਕਰਤੂਤਾ।
ਤੇ ਆਹ ਦੇਖ, ਐਂ ਬੋਲਦੀ ਆ, ਐਂ ਬੋਲਦੀ ਆ ਬੇਕਰਤੂਤਾ।
ਓਏ ਬੋਲਣਾ ਪੈਂਦਾ ਬਾਈ
ਹਾਂ
ਵੇ ਤੂੰ ਸਾਰੀਆਂ ਗੱਲਾਂ ਛੱਡ,
ਯਾਰ।
ਹਾਂ ਹਾਂ
ਸਭ ਕੁਛ ਹੈ ਭਾਈ। ਸੁਖਨਾ ਮੇਰੀ ਭਤੀਜੀ ਦੇ ਵਿਚਾਰੀ ਦਾ ਘਰ ਵਾਲਾ ਉਹ ਹੋ ਗਿਆ, ਤੈਨੂੰ ਸਾਕ ਮੈਂ ਕਰਾਂ।
ਹਾਂ, ਲੈ ਤਾਈ ਉਹਦਾ ਕਰਾ ਦੇ।
ਲੈ ਤਾਈ ਕਰਾ ਦੂ।
ਹਾਂ ਹੋਰ
ਹਾਂ, ਤਾਈ ਉਹਦਾ ਕਰਾ ਦੇ। ਵਾਹ,
ਤਾਈ ਤੂੰ ਅੱਡ ਬੇੜੀਆਂ 'ਚ ਵੱਟੇ ਪਾਉਣ ਨੂੰ
ਛੱਡ।
ਬਸ ਬਸ ਠੀਕ ਆ, ਆਪਾਂ ਬੱਬੂ ਨੂੰ ਜਵਾਬ ਦੇ ਦਿੰਦੇ ਆ।
ਲੈ ਦੱਸ।
ਹਾਂ
ਮੈਂ ਤਾਂ ਲੱਖ ਰੁਪਇਆ ਤੈਨੂੰ ਦੇ ਦੂੰ। ਹਾਂ
ਚੱਲ ਮੈਂ ਤਾਂ ਲੱਖ ਤੋਂ ਕੀ ਲੈਣਾ ਹੈ।
ਓ ਮਾਈ ਹੁਣ ਤੇਰੇ ਵੀ ਯਾਦ ਆ ਗਿਆ, ਇਦੋਂ ਪਹਿਲਾਂ ਜਦੋਂ ਇਹ ਆ ਬੁੜਾ ਹੋਇਆ ਪਿਆ ਉਦੋਂ ਪਹਿਲਾਂ ਸੋਚਿਆ ਨਹੀਂ ਕਿਸੇ ਨੇ।
ਹਾਂ, ਉਹ ਫਿਰ ਜੇ ਹੁਣ ਹੁੰਦਾ ਫਿਰ ਸੁਣ, ਤੁਸੀਂ ਕਿਉਂ ਮੱਚਦੇ ਹੋ? ਮੈਨੂੰ ਸੱਤ ਕਿੱਲੇ
ਹਾਂ
ਭਾਈ ਅਸੀਂ ਡਰਦੇ ਆ ਕੋਈ ਮਾੜੀ ਨਾ ਮਿਲ ਜੇ, ਫੇਰ ਵੀ ਆਪ ਨੂੰ ਦੁੱਖ ਹੈ।
ਬਾਹਣ ਦੇ ਆਉਂਦੇ ਆ।
ਹਾਂ
ਨਾ ਹੁਣ ਤਾਂ ਠੀਕ ਆ, ਹੁਣ ਤਾਂ ਤਾਈ ਕਰਾਉਂਦੀ ਆ।
ਹਾਂ ਮੈਂ ਕਰਾਉਣੀ ਹੈ ਭਾਈ।
ਹਾਂ,
ਉਹ ਤਾਈ ਦੇ ਤਾਂ ਆਪ ਰੋਜ਼ ਲਾਂਭੇ ਆਉਂਦੇ ਆ ਯਾਰ,
ਹੋਰ
ਹਾਂ
ਕਿਉਂ ਮੈਥੋਂ ਸੱਚੀਆਂ ਕਹਾਉਣਾ ਯਾਰ।
ਉਹ ਤੇਰੀ ਦੇ ਨਹੀਂ ਆਉਂਦੇ ਲੈ, ਹੈਂ ਗੱਲਾਂ ਦੇ
ਆ ਦੇਖ ਲੈ, ਦੇਖ ਲੈ।
ਉਹ ਤੈਨੂੰ ਦੱਸਿਆ ਤਾਂ ਬਾਹਲੀ ਸਿਆਣੀ ਐ।
ਕਰਦਾ। ਦੇਖ ਰਿੰਕੂ, ਮੇਰਾ ਤੁਹਾਡੇ ਨਾਲ ਮੋਹ ਪਿਆਰਾ ਹਜੇ ਵੀ, ਇੰਨਾ ਨਾਲ ਤਾਂ ਆਪਣਾ ਨਿਬੜ ਗਿਆ, ਭਾਈ ਨਾਲ ਤਾਂ ਰਹੂਗਾ।
ਭਾਈ ਮੋਹ ਪਿਆਰ ਕਾਹਦਾ ਰਹੇਗਾ ਲੋਕਾਂ ਕੋਲ, ਸਾਨੂੰ ਨਿੰਦੀ ਨਾ ਬੱਬੂ, ਤੂੰ ਸੌ ਸੌ ਗੱਲ ਕਹਾਤੀ।
ਆਹੋ ਆਹੋ
ਦੇਖ ਭਾਬੀ, ਤੈਨੂੰ ਨਹੀਂ ਮੈਂ ਮਾੜੀ ਕਿਹਾ, ਮਾੜੀ ਤਾਂ ਜਿਹਨੂੰ ਮੈਂ ਕਹਿਣਾ ਉਹਨੂੰ ਹੀ ਕਹਿਣਾ। ਉਹ ਤਾਂ ਮੇਰੇ ਅੱਖਾਂ ਥੱਲੇ ਦੇਣਾ, ਉਹਨੂੰ ਤਾਂ ਮੈਂ ਪੰਜ ਰੁਪਏ ਕਿਹੜਾ ਦਿੰਨਾ ਹੈ, ਜਿਹੜੀ ਮੈਨੂੰ ਐਂ ਕਰ ਕਰਕੇ ਦੇਖਦੀ ਆ। ਤੇ ਚੱਲ ਤੁਹਾਡਾ ਮੈਂ ਭਾਈ ਜਵਾਕਾਂ ਨੂੰ ਵੀ ਦਿਆ ਕਰੂ ਦੋ ਚਾਰ ਰੁਪਏ, ਸਾਰਾ ਕੁਝ ਕਰੂ ਤੁਹਾਡਾ ਮੈਂ, ਮੇਰੇ ਕੋਲ ਰੁਪਏ ਬਥੇਰੇ ਆ। ਤੇਰੀ ਮੈਂ ਆੜਤੀਏ ਨਾਲ ਵੀ ਗੱਲ ਕਰਾ ਦੂੰ ਏਦੂ ਪਹਿਲਾਂ
ਚੱਲ
ਤਾਂ ਹੈਗੇ ਆ ਤੇਰੇ ਕੋਲੇ
ਤੂੰ।
ਬਸ ਨਿਬੜ ਗਈ ਹੁਣ, ਤੂੰ ਅੜਦੀਆਂ ਨਾ ਇਹਨਾਂ ਦੀਆਂ ਗੱਲਾਂ ਕਿਉਂ
ਰੁਪਈਏ।
ਨਹੀਂ ਦੀਦੀ, ਤੂੰ ਵੀ ਹੋਰੇ ਲਈ ਬੈਠੇ, ਮੈਂ ਤੈਨੂੰ ਕਹੀ ਤਾਂ ਜਾਨੀ ਆ ਵੀ ਕੋਈ ਨਹੀਂ ਹਫਤਾ
ਕਰਾਉਣਾ?
ਨਹੀਂ ਮੈਂ ਤਾਂ ਕਹਿੰਦੀ ਬੈਰ ਨੇ ਅਗਲਾ ਮੰਨੇ ਵੀ।
ਨਹੀਂ, ਉਹਨੇ ਹਫਤਾ ਦੇਤਾ ਨਾ, ਇੱਕ ਹਫਤਾ ਦੇਤਾ ਨਾ ਬਾਈ ਤੂੰ, ਇੱਕ ਹਫਤੇ ਚ ਤੇਰਾ ਬੰਨ ਸੁੱਪ ਕਰ ਦਾਂਗਾ।
ਹਾਂ ਬਾ ਠੀਕ ਆ ਫਿਰ, ਬਾ ਕਰ ਦਿਓ। ਚੱਲ ਤਾਈ, ਆਪਾਂ ਮੈਂ ਘਰੇ ਆਊਂ ਤੇਰੇ ਕੋਲੇ।
ਚੱਲ ਠੀਕ ਆ ਯਾਰ,
ਚੱਲ
ਚੱਲ ਚੰਗਾ,
ਹਾਂ ਹਾਂ,
ਖੜੇ ਹੋ ਜਾਓ ਤੁਸੀਂ ਵੀ, ਨਹਾ ਨੂਹ ਲੋ, ਖੇਤੋਂ ਆਏ ਹੋ।
ਚੱਲ ਮੈਂ ਤਾਂ ਨਹਾਉਣਾ।
ਸਮਝ ਗਿਆ ਗੱਲ?
ਚੱਲ ਠੀਕ ਹੈ ਤਾਈ।
ਸਮਝ ਗਿਆ ਸਮਝ ਗਿਆ, ਬਾ ਠੀਕ ਠੀਕ ਆ, ਕੋਈ ਨਾ ਤਾਈ।
ਕੋਈ ਨਾ, ਤੇਰੇ ਹਫ਼ਤੇ 'ਚ ਇਹੀ ਲਿਆ ਦੇਣਗੀਆਂ ਕੋਈ। ਹਾਂ, ਤੇ ਹੁਣ ਤੂੰ ਬੱਬੂ ਦੇ ਮਗਰ ਨਹੀਂ ਲੱਗਣਾ, ਉਹਦੇ ਕੋਲੇ ਨਹੀਂ ਜਾਣਾ।
ਨਾ ਨਾ, ਮੈਂ ਬੱਬੂ ਦਾ ਕੈਂਸਲ ਕਰਾਂ।
ਨਾ ਧੋ ਲੋ ਭਾਈ, ਖੇਤੋਂ ਆਇਆ, ਕੋਈ ਨਾ ਮੈਂ ਗੱਲ ਕਰਦੀ ਆ।
ਹਾਂ ਹਾਂ, ਕੋਈ ਨਾ, ਤਾਈ ਨਾ ਕਰ ਲੈਣ ਦੇ ਗੱਲ। ਹਾਂ ਹਾਂ, ਨਾ ਨਾ ਕਰਦਾ ਨਹੀਂ, ਕਰਦਾ ਨਹੀਂ, ਕੋਈ ਕਰਦਾ।
ਚੱਲ ਚੰਗਾ ਬਾਈ, ਉਹ ਛੋਟੀ ਦਾ ਨਾ ਗੁੱਸਾ ਨਾ ਕਰ। ਹੋਰ ਫਿਰ ਵੀ ਆਪਦਾ ਆਪਦਾ ਹੀ ਹੁੰਦਾ।
ਹਾਂ ਭਾਬੀ, ਕੋਈ ਨਾ, ਆਪਦਾ ਤਾਂ ਆਪਦਾ ਹੀ ਹੁੰਦਾ, ਬੜੇ ਉਹ ਨੇ। ਹਾਂ ਤਾਈ, ਕਿ ਕਹਿ ਜੀ ਤਾਈ ਦੱਸੀ।
ਮੇਰੀ ਗੱਲ ਸੁਣ, ਤੂੰ ਤਾਂ ਬਥੇਰੀ ਸੋਹਣੀ ਆ, ਪਰ ਮੈਂ ਤੈਨੂੰ ਇੱਕੋ ਹੀ ਗੱਲ ਦੱਸ ਕਹਿਨੀ ਆ ਵੀ ਤੂੰ ਇਹਨਾਂ ਤੋਂ ਕੀ ਲੈਣਾ ਹੈ?
ਹਾਂ ਹਾਂ
ਕਿਉਂ ਇਹਨਾਂ ਦੇ ਨਾਲ ਜ਼ਮੀਨਾਂ ਕਰਾਉਣਾ? ਕੀ ਗੱਡਾ ਖੜਾ ਤੈਨੂੰ?
ਹਾਂ, ਨਾ ਨਾ, ਮੈਂ ਨਹੀਂ ਕਰਾਉਂਦਾ ਤਾਈ, ਮੈਂ ਕਿਉਂ ਕਰਾਉਂਗਾ?
ਹਾਂ ਤੇ ਤੈਨੂੰ ਮੈਂ ਰਿਸ਼ਤਾ ਕਰਾ ਦੂੰ, ਬਾਹਲੀ ਵਧੀਆ ਕੁੜੀ ਹੈ, ਵਿਚਾਰੀ ਛੱਡੀ ਹੋਈ ਸੀ।
ਹਾਂ ਚੱਲ ਕੋਈ ਨਾ, ਕੋਈ ਨਾ ਤਾਈ, ਉਹਦਾ ਕਰਮਾਂ ਦਾ ਪੈ ਹੋ ਗਿਆ ਤਾਈ।
ਚਲੋ ਤਾਂ ਕੋਈ ਨਹੀਂ ਹੈ ਨਾ, ਤੂੰ ਇਹਨਾਂ ਇਹਨਾਂ ਤੋਂ ਇਹਨਾਂ ਤੋਂ ਬਾਹਰ ਹੋ ਜਾ। ਹੋਰ ਬਸ।
ਮੈਂ ਤਾਂ ਨਿਬੇੜਤਾ ਹੁਣ ਦੋ, ਹੁਣ ਪਿਛਲੇ ਮਹੀਨੇ ਦਾ ਇਹੀ ਕੰਜਰ ਕਲੇਸ਼ ਚੱਲਦਾ, ਆਪਾਂ ਤਾਂ ਨਿਬੇੜਦਾ।
ਹਾਂ ਤੇ ਤੇਰੇ ਕੋਲ ਸੱਤ ਕਿੱਲੇ ਵਾਹਣ ਦੇ ਆਉਂਦੇ ਨੇ ਵੇ, ਜੇ ਤੂੰ ਕਿੱਲਾ ਵੇਚ ਵੀ ਦੇਵੇਂਗਾ
ਇਹਨੂੰ ਕਹਿੰਦਾ ਵੀ ਮੈਂ ਤਾਂ ਕਰਾਉਂ। ਤਾਈ ਮੇਰੇ ਕੋਲ ਤਾਂ ਦੇ ਨਾ, ਕਿਉਂ ਵੇਚ ਦੂੰ ਤਾਈ ਤੈਨੂੰ ਦੋ ਲੱਖ ਦਾ ਤੈਨੂੰ ਹੀ ਦੇਈ ਬੈਠਾ ਆ, ਦਿੱਤਾ ਤੇਰੇ ਮੁੰਡੇ ਨੂੰ ਪੁੱਛੀ।
ਤੇ ਮੈਨੂੰ ਕਿਹੜਾ ਦਿੱਤਾ ਤਾਂ ਹੈ? ਉਹ ਕਿੱਥੇ ਤੇ ਫਿਰ ਮੈਂ ਤੈਨੂੰ ਹੁਣ ਰਿਸ਼ਤਾ ਨਹੀਂ ਕਰਾਉਂਗੀ।
ਹਾਂ ਹਾਂ, ਫਿਰ ਮੈਂ ਤਾਂ ਉਹ ਕਹਿਣਾ ਵੀ ਮੈਂ ਕਿਤਾ ਪਿੰਡ 'ਚ ਦੇਈ ਬੈਠਾ ਦਸ ਵੀਹ ਲੱਖ ਤਾਂ ਵੀਹ ਤੀਹ ਲੱਖ ਮੇਰੇ ਕੋਲੇ ਊਂ ਆ।
ਵੇ ਉਹ ਤੈਂ ਤਾਂ ਹੁਣ ਜਦੋਂ ਤੂੰ ਕਬੀਲਦਾਰੀ ਦੇ ਮੂਹਰੇ ਸੀ, ਮੇਰੀ ਗੱਲ ਸੁਣ, ਮੈਨੂੰ ਸਾਰਾ ਪਤਾ ਹੈ, ਤੂੰ ਕਬੀਲਦਾਰੀ ਦੇ ਮੂਹਰੇ ਸੀ ਨਾ, ਵੀ ਤੂੰ ਵੀ ਗੋਜੀਆਂ ਹੀ ਰੱਖੀਆਂ ਨੇ ਕੁੜੀਆਂ ਨੇ।
ਹਾਂ ਹਾਂ, ਨਹੀਂ ਗੋਜੀਆਂ ਗੁਜੀਆਂ ਕੋਈ ਨਹੀਂ ਤਾਈ, ਕੋਠੀ ਪਾ ਕੇ ਦਿੱਤੀ ਉਹਨਾਂ ਨੂੰ, ਪਰ ਮੈਂ ਕੰਮ ਕਰਦਾ ਆੜਤੀ ਨਾ, ਮੇਰੀ ਗੱਲਬਾਤ ਹੈ, ਇਹਨਾਂ ਨੂੰ ਤਾਂ ਆੜਤੀ ਚੱਲਦੇ ਹੀ ਨਹੀਂ।
ਆ ਫਿਰ ਇਹਨੇ ਕੰਮ ਤਾਂ ਇਹ ਵੀ ਕਰਦੇ ਨੇ, ਕੰਮ ਤਾਂ ਕਮਾਈ ਤਾਂ ਇਹਨਾਂ ਦੀ ਬੇ, ਕੰਮ ਤਾਂ ਇਹਨਾਂ ਦੀ ਹੈ।
ਇਹ ਕਦੋਂ ਕਰਦੇ ਨੇ ਵਿਹਲੇ, ਮੈਂ ਪਾਲੇ ਨੇ ਤਾਈ। ਤੂੰ ਫਿਰ ਫਿਰ ਰਹਿਣ ਦੇ ਤਾਈ, ਜੇ ਇੰਨਾ ਕਿੰਨੀ ਦਾ ਆਉਣਾ।
ਆਹ ਰਹਿਣ ਦੇ ਬਸ, ਸੱਚੀਆਂ ਗੱਲ ਲੈ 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 ਬੇਸ਼ੱਕ ਮੈਂ ਤੇਰੇ ਹੁਣ ਪੋਲ ਵੀ ਖੋਲ ਦੂੰਗੀ।
ਫਿਰ ਮੈਂ ਬੱਬੂ ਤੋਂ ਲੈ ਲੂੰਗਾ ਮੈਨੂੰ ਤਾਂ। ਜਾ ਵਗ ਜਾ ਭਰਾ। ਹਾਂ, ਖੋਲ ਦੀ ਖੋਲ ਦੀ ਵੱਡੀ ਆਈ ਲੈ ਘੇਰੇ ਜ਼ਮੀਨ 'ਚ ਹਿੱਸਾ ਪਾਉਣ ਪਾਉਂਦੀ ਆ।
ਹਾਂ, ਆਇਆ ਵੱਡਾ ਜਿਹਾ।
ਕਰਾਤਾ ਡੋਲਾ ਭੈਣ ਸਾਰੇ ਪੈਸੇ ਇਹਨੂੰ ਆਏ ਸੀ ਜਿਹੜਾ ਦੋ ਲੱਖ ਮੇਰੇ ਕੋਲੇ ਆ ਵੀ ਉਹ ਮੈਨੂੰ ਛੱਡ ਦੂ। ਐ ਮੈਂ ਛੱਡਦਾ? ਮੈਂ ਨਹੀਂ ਛੱਡਦਾ ਨਾ ਆਪਦਾ। ਚੱਲ ਗੇੜਾ ਫੇੜਾ ਦਿੰਨੇ ਆ, ਪੈਂਟ ਪੁੰਟ ਪਾਉਣੇ ਆ।